ਹਮ ਗੁਰੂ ਨਾਨਕੇਨ ਸਪਤਮ। ਸ੍ਰੀ ਨਾਨਕਾ ਓਮ ਨਮः। ਨਾਨਿ ਮੇ ਗੁਰੂ ਨਾਨਕ ਆਦ ਗੁਰੂ ਵਰਹਾ। ਸ੍ਰੀ ਨਾਨਕ ਸਿਆਸ ਮੇ ਹਮ। ਦਾਸਹਿ ਸਤਿਗੁਰੂ ਨਾਨਕੇਨ ਮਮਰ ਤਿਸ ਪ੍ਰਿਆਸ ਮਮ ਨਾਨਕੇ। ਯੋ ਵਿੰਦਹ ਖਲ ਪਾਪ ਨਾਸ਼ਨ ਪਰੋ ਦੇਉ ਜਨਈ ਸਰਬਦਾ। ਸਲਾਘਿਓ ਵਈ ਭੁਇ ਪੰਡਤਈ ਚ ਸੁਖ ਦੋ। ਦੀਦੋ ਸ਼ਾਹ ਧਰਮ ਦਾਹਾ। ਭਗਤਹ ਨਾਮ ਵਿਵੰਛਤਾਤਿ ਫਲਤः। ਸਰਬ ਧਾਮ ਦੀਮਤਾ। ਵੰਦੇ ਤਮ ਗੁਰੂ ਨਾਨਕਾਦ ਰਚਿਤਮ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੇ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਾਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੇ ਪਰਮ ਪੂਜਨੀਕ ਹਜੂਰੀ ਅੰਦਰ ਸੁਭਾਇਮਾਨ ਗੁਰੂ ਕਾ ਖਾਸ ਰੂਪ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀਓ, ਅਥਵਾ ਸੰਤ ਮੰਡਲੀ ਸੰਤ ਸਮਾਜ ਜਿੰਨੇ ਵੀ ਮਹਾਂਪੁਰਖ ਸਤਿਗੁਰੂ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੇ ਨੇ, ਆਪ ਸਾਰੀਆਂ ਹੀ ਸੰਗਤਾਂ ਸ਼੍ਰੀਮਾਨ 108 ਬ੍ਰਹਮ ਗਿਆਨੀ ਮਹਾਂਪੁਰਖਾ ਸੰਤ ਬਾਬਾ ਦਲੇਲ ਸਿੰਘ ਜੀ ਵਿਰਕਤ ਸਾਧੂ ਅਥਵਾ ਬ੍ਰਹਮ ਗਿਆਨੀ ਰਤਨ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਇਸ ਸਥਾਨ ਤੇ ਬੈਠ ਕੇ ਤਪ ਕੀਤਾ, ਮਹਾਂਪੁਰਖਾਂ ਦੇ ਪਾਵਨ ਸਥਾਨ ਤੇ ਬੈਠ ਕੇ ਆਪ ਜੀ ਇਹ ਲੰਮਾ ਸਮਾਗਮ ਮਨਾ ਰਹੇ ਹੋ।
ਨਿਤਾ ਪ੍ਰਤੀ ਸਤਿਗੁਰੂ ਕੀ ਪਾਵਨ ਹਜ਼ੂਰੀ ਅੰਦਰ ਦੀਵਾਨ ਸਜਦੇ ਨੇ। ਵੱਖ-ਵੱਖ ਗੁਰੂ ਘਰ ਦੇ ਰਾਗੀ ਸਿੰਘ, ਢਾਡੀ ਸਿੰਘ, ਕਥਾਵਾਚਕ ਸਿੰਘ, ਸੰਤ ਸਮਾਜ ਦੇ ਵੱਖ-ਵੱਖ ਸਾਧੂ ਜੋ ਪੂਰਨ ਵਿਦਵਾਨ ਇਸ ਅਸਥਾਨ ਤੇ ਹਾਜ਼ਰੀ ਭਰਦੇ ਨੇ। ਸਤਿਗੁਰੂ ਕੀ ਪਾਵਨ ਬਾਣੀ ਦਾ ਬਚਨ ਹੈ, ਜਨਮ ਮਰਨ ਦੋਹੁ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀਅ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਜਿਹੜਾ ਸਾਧੂ ਹੈ ਉਹ ਜਾ ਜਨਮ ਮਾ ਮਰਨ ਤੋਂ ਰਹਿਤ ਹੁੰਦਾ ਹੈ। ਸਾਧੂ ਪਰਾ ਸਰੀਰਕ ਹੁੰਦਾ। ਛੇ ਪ੍ਰਕਾਰ ਦਾ ਅਵਤਾਰ ਮੰਨਿਆ ਜਾਂਦਾ ਹੈ। ਇੱਕ ਹੈ ਅੰਸਾ ਅਵਤਾਰ, ਅਵੇਸ਼ਾ ਅਵਤਾਰ, ਨਿਤ ਅਵਤਾਰ, ਨਮਿਤ ਅਵਤਾਰ, ਕਲਾ ਅਵਤਾਰ ਤੇ ਪੂਰਨ ਅਵਤਾਰ। ਇਹਦੇ ਵਿੱਚ ਜਿਹੜਾ ਨਿਤ ਅਵਤਾਰ ਹੈ ਉਹ ਸਾਧੂ ਦਾ ਅਵਤਾਰ ਮੰਨਿਆ ਜਾਂਦਾ ਹੈ। ਸਾਧ ਰੂਪ ਆਪਣਾ ਤਨ ਧਾਰਿਆ। ਪਰਮੇਸ਼ਰ ਸਾਧੂ ਦਾ ਰੂਪ ਧਾਰ ਕੇ ਧਰਤੀ ਤੇ ਆਉਂਦਾ ਹੈ, ਦੁਨੀਆ ਨੂੰ ਤਾਰਦਾ ਹੈ। ਸਾਧੂ ਦੁਨੀਆ ਤੇ ਪਰਉਪਕਾਰ ਕਰਨ ਵਾਸਤੇ ਪੈਦਾ ਹੁੰਦਾ। ਮਹਾਨ ਵਿਦਵਾਨ ਬੈਠੇ ਨੇ, ਵੇਦ ਸ਼ਾਸਤਰ ਆਚਾਰਿਆ ਦੇ ਗਿਆਤਾ ਨੇ, ਤੇ ਸ਼ਾਸਤਰਾਂ ਦੇ ਵਿੱਚ ਸਾਧੂ ਦੀ ਜਿਹੜੀ ਪਰਿਭਾਸ਼ਾ ਹੈ, ਸਾਧੂ ਦੀ ਡੈਫੀਨੇਸ਼ਨ ਦੱਸੀ ਹੈ, ਪਰਾਕਾਰਿਆ ਸਾਧਨੋਤੀ ਇਤੀ ਸਾਧੂ। ਪਰਉਪਕਾਰ ਕਰਨ ਵਾਸਤੇ, ਪਰਾਏ ਦਾ ਕਾਰਜ ਕਰਨ ਵਾਸਤੇ, ਅਥਵਾ ਜਿਹਨੇ ਆਪਣੇ ਇੰਦਰੀਆਂ ਨੂੰ ਸਾਧਿਆ ਹੋਇਆ ਉਹਨੂੰ ਸਾਧੂ ਕਿਹਾ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸੁਖਮਨੀ ਸਾਹਿਬ ਦੀ ਪਾਵਨ ਬਾਣੀ ਅੰਦਰ ਇਹ ਬਚਨ ਉਚਾਰਿਆ ਹੈ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਜਿਹੜਾ ਮਨ ਕਰਕੇ ਜਾਪ ਕਰਦਾ, ਮੁਖ ਕਰਕੇ ਜਾਪ ਕਰਦਾ, ਅਥਵਾ ਜੋ ਸੱਚੇ ਪਰਮੇਸ਼ਵਰ ਦਾ ਜਾਪ ਕਰਦਾ ਹੈ। ਤੇ ਜਿਹੜਾ ਜਾਪ ਕਰਨ ਵਾਲਾ ਹੈ ਉਹ ਫਿਰ ਹੌਲੀ ਹੌਲੀ ਜਪਦਿਆਂ ਜਪਦਿਆਂ ਉਹ ਜਪਣ ਵਾਲੇ ਦਾ ਸਰੂਪ ਹੋ ਜਾਂਦਾ। ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨਾ ਜਾਣਹੁ ਮਾਨਸ ਦੇਹਾ। ਜਿਨਾ ਸਾਸ ਗਿਰਾਸ ਨਾ ਵੀਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਦਸਵੇਂ ਪਾਤਸ਼ਾਹ ਨੇ ਦਸਮ ਗ੍ਰੰਥ ਅੰਦਰ ਆਖਿਆ ਹੈ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹਿ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਜਿਹੜਾ ਸਾਧੂ ਹੈ ਉਹ ਪਰਮੇਸ਼ਵਰ ਦਾ ਸਰੂਪ ਹੁੰਦਾ, ਉਹਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਅਭੇਦਤਾ ਨਹੀਂ ਰਹਿ ਜਾਂਦੀ ਹੈ, ਉਹ ਰੱਬ ਦਾ ਸਰੂਪ ਹੋ ਜਾਂਦਾ ਹੈ। ਹਰ ਹਰ ਜਨ ਹਰੀ ਦਾ ਸੇਵਕ ਦੋਵੇਂ ਇੱਕ ਨੇ। ਪਾਤਸ਼ਾਹ ਕਹਿੰਦੇ ਕਿਵੇਂ? ਜਿਵੇਂ ਕੋਈ ਦਰਿਆ ਵਗਦਾ ਹੈ, ਸਮੁੰਦਰ ਵਗਦਾ ਹੈ, ਪਾਣੀ ਦੇ ਵਿੱਚੋਂ ਲਹਿਰਾਂ ਉੱਠਦੀਆਂ ਨੇ ਤੇ ਪਾਣੀ ਦੇ ਵਿੱਚ ਹੀ ਸਮਾ ਜਾਂਦੀਆਂ। ਜਿਹੜਾ ਸਾਧੂ ਹੈ ਸੰਸਾਰ ਤੇ ਆਉਂਦਾ ਹੈ, ਪਰਉਪਕਾਰ ਕਰਦਾ ਹੈ, ਲੋਕਾਂ ਨੂੰ ਪਰਮੇਸ਼ਵਰ ਦੇ ਨਾਲ ਜੋੜਦਾ ਹੈ। ਬਾਬਾ ਕਬੀਰ ਸਾਹਿਬ ਜੀ ਦਾ ਬਚਨ ਹੈ, ਕਬੀਰ ਸੇਵਾ ਕਉ ਦੋਏ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਜਿਹੜੇ ਰੱਬ ਦੇ ਘਰ ਦੇ ਵਾਲੀ ਮੰਜ਼ਲ ਹੈ, ਉਹਦਾ ਰਾਹ ਜਿਹੜਾ ਉਹ ਸਾਧੂਆਂ ਕੋਲ ਹੈ। ਇਸ ਕਰਕੇ ਬਾਬਾ ਕਬੀਰ ਸਾਹਿਬ ਜੀ ਨੇ ਆਖਿਆ, ਸੇਵਾ ਕਉ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ। ਮੁਕਤੀ ਦਾ ਦਾਤਾ ਭਵੇ ਰਾਮ ਹੈ, ਮੰਜ਼ਲ ਦਾ ਦਾਤਾ ਉਹ ਹੈ, ਪਰ ਉਹ ਮੰਜ਼ਲ ਤੀਕ ਪਹੁੰਚਣ ਦਾ ਜਿਹੜਾ ਰਸਤਾ ਹੈ, ਜਿਹੜੀ ਪੌੜੀ ਹੈ, ਉਹ ਸਾਧੂਆਂ ਕੋਲ ਹੈ। ਜਿਸ ਪਿੰਡ ਦੇ ਵਿੱਚ ਕੋਈ ਸਾਧੂ ਪੈਦਾ ਹੋ ਜਾਵੇ, ਉਹ ਪਿੰਡ ਭਾਗਾਂ ਵਾਲਾ ਹੋ ਜਾਂਦਾ। ਪਾਤਸ਼ਾਹ ਨੇ ਬਾਣੀ 'ਚ ਆਖਿਆ, 68 ਤੀਰਥ ਜੈ ਸਾਧ ਪਾਗ ਧਰੇ। ਜਿਸ ਪਿੰਡ ਦੇ ਵਿੱਚ ਸਾਧੂ ਪੈਰ ਧਰ ਦਿੰਦਾ ਹੈ, ਉਹ ਪਿੰਡ ਫਿਰ ਜਿਹੜਾ 68 ਤੀਰਥਾਂ ਦੇ ਬਰਾਬਰ ਹੋ ਜਾਂਦਾ। ਪਰ ਹਰ ਇੱਕ ਪਿੰਡ ਦਾ ਇਹ ਸੁਭਾਗ ਨਹੀਂ ਹੁੰਦਾ ਕਿ ਉਹਦੇ ਵਿੱਚ ਸਾਧੂ ਪੈਦਾ ਹੋ ਸਕੇ। ਸਾਰ ਕਿਤਾਬਲੀ ਗ੍ਰੰਥ ਹੈ, ਪੰਡਤ ਹਰਦਿਆਲ ਜੀ ਦਾ ਲਿਖਿਆ ਹੋਇਆ, ਉਹਦੇ ਵਿੱਚ ਉਹਨਾਂ ਲਿਖਿਆ ਹੈ ਕਿ ਸੰਸਾਰ ਤੇ ਬੜੇ ਪਹਾੜ ਨੇ, ਬੜੇ ਵੱਡੇ ਵੱਡੇ ਪਹਾੜ ਨੇ, ਪਰ ਉਹਨਾਂ ਪਹਾੜਾਂ ਦੇ ਵਿੱਚੋਂ ਕੋਈ ਇੱਕ ਐਸਾ ਪਹਾੜ, ਇੱਕ ਐਸਾ ਟੁਕੜਾ ਹੁੰਦਾ ਜਿਹੜਾ ਮਾਣਕ ਬਣਦਾ, ਹੀਰਾ ਬਣਦਾ।
ਸੰਸਾਰ ਤੇ ਹਾਥੀ ਬੜੇ ਤੁਰੇ ਫਿਰਦੇ ਨੇ, ਪਰ ਕਰੋੜਾਂ ਹਾਥੀਆਂ ਪਿੱਛੇ ਕੋਈ ਇੱਕ ਐਸਾ ਹਾਥੀ ਹੁੰਦਾ ਹੈ ਜਿਹਦੇ ਮੱਥੇ ਵਿੱਚ ਮਣੀ ਪੈਦਾ ਹੁੰਦੀ ਹੈ। ਸੰਸਾਰ ਦੇ ਵਿੱਚ ਜੰਗਲ ਬੜੇ ਨੇ, ਪਰ ਕਰੋੜਾਂ ਜੰਗਲਾਂ ਪਿੱਛੇ ਕੋਈ ਇੱਕ ਐਸਾ ਜੰਗਲ ਹੁੰਦਾ ਹੈ ਜਿਹਦੇ ਵਿੱਚ ਚੰਦਨ ਪੈਦਾ ਹੁੰਦੀ ਹੈ। ਤੇ ਪਿੰਡ ਬੜੇ ਨੇ ਦੁਨੀਆ ਤੇ, ਧਰਤੀ ਤੇ ਪਤਾ ਨਹੀਂ ਕਿੰਨਾ ਕਰੋੜਾਂ ਪਿੰਡ ਨੇ। ਤੇ ਪਿੰਡ ਇਹ ਸਰੀਰ ਨੂੰ ਵੀ ਕਿਹਾ ਹੈ ਜੀ ਵੇਦਾਂ ਸ਼ਾਸਤਰਾਂ ਦੇ ਵਿੱਚ, ਬਾਣੀ ਵਿੱਚ ਵੀ ਦੱਸਿਆ, ਜੋ ਬ੍ਰਹਮੰਡੇ ਸੋਈ ਪਿੰਡੈ, ਜੋ ਖੋਜੈ ਸੋ ਪਾਵੈ, ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰੂ ਹੋਏ ਲਖਾਵੈ। ਸਾਧੂ ਨੂੰ ਮਿਲ ਜਾਵੇ ਤੇ ਉਹਦਾ ਜਾਂਦਾ। ਦੁਰਲਭ ਸਾਧੂ ਸੰਗਮ ਜਿਵ ਮੋਤੀ ਰਤਨੰ ਚੰਦਨੰ, ਸੁਖੈਨ ਲਹੇ ਨਿਰਪ ਤਸਕਰਾ ਨਿਸ਼ਕਾਮ ਕਰਮਣੰ ਲੱਭਿਅੰ। ਕਹਿੰਦੇ ਸੰਸਾਰ ਤੇ ਨਾ ਦੋ ਚੀਜ਼ਾਂ ਬੜੀਆਂ ਅਮੁੱਲ ਮੰਨੀਆਂ ਜਾਂਦੀਆਂ। ਦੁਰਲਭ ਸਾਧੂ ਸੰਗਮੋ ਜਿਵ ਮੋਤੀ ਰਤਨੰ ਚੰਦਨ। ਸਾਧੂ ਦਾ ਜਿਹੜਾ ਦਰਸ਼ਨ ਹੈ, ਸਾਧੂ ਦੀ ਸੰਗਤ, ਉਹ ਦੁਰਲੱਭ ਮੰਨੀ ਹੈ। ਕਿਵੇਂ? ਜਿਵੇਂ ਮੋਤੀ ਹੈ, ਜਿਵੇਂ ਚੰਦਨ ਹੈ। ਪਰ ਕਹਿੰਦੇ ਮੋਤੀ ਤੇ ਚੰਦਨ ਤੇ ਰਾਜਿਆਂ ਕੋਲ ਬੜੇ ਹੁੰਦੇ ਜੀ, ਚੋਰਾਂ ਕੋਲ ਵੀ ਬੜੇ ਹੁੰਦੇ। ਤੇ ਜਿਹੜੀ ਸਾਧੂ ਦੀ ਸੰਗਤ ਹੈ ਉਹ ਕਿਵੇਂ ਲੱਭਦੀ ਹੈ? ਨਿਸ਼ਕਾਮ ਕਰਮਣੰ ਲੱਭਿਆ। ਇਹ ਨਿਸ਼ਕਾਮ ਕਰਮਾਂ ਨਾਲ ਲੱਭਦੀ ਹੈ। ਪਾਤਸ਼ਾਹ ਨੇ ਆਖਿਆ, ਪੂਰਬ ਕਰਮ ਅੰਕੁਰ ਜਾ ਪ੍ਰਗਟਿਓ, ਭੇਟਿਓ ਪੁਰਖ ਰਸਕ ਬੈਰਾਗੀ। ਜਦੋਂ ਪੂਰਬਲੇ ਕੀਤੇ ਹੋਏ ਕਰਮਾਂ ਦਾ ਫਲ ਮਿਲਦਾ ਹੈ, ਫਿਰ ਕਿਤੇ ਸਾਧੂ ਦੀ ਸੰਗਤ ਮਿਲਦੀ ਹੈ ਜਿਹਨੇ ਨਾਮ ਦੇ ਰਸ ਨੂੰ ਮਾਣਿਆ। ਮਹਾਰਾਜ ਇੱਥੇ ਰਸਕ ਸ਼ਬਦ ਵਰਤਿਆ ਜੀ। ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਿਹੜਾ ਮਸਤਕ, ਜਿਹੜਾ ਭਾਗ ਸੁੱਤਾ ਨਾ ਜੀ ਜਨਮਾਂ ਜਨਮਾਂ ਦਾ, ਸਾਧੂ ਨੂੰ ਮਿਲ ਕੇ ਤੇ ਉਹ ਜਾਗ ਜਾਂਦਾ ਹੈ। ਮਹਾਰਾਜ ਆਖਿਆ ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ। ਅੰਜਲੀ ਨਾਮ ਹੁੰਦਾ ਜੀ ਹੱਥਾਂ ਦਾ। ਇਹਨਾਂ ਹੱਥਾਂ ਨੂੰ ਜੋੜ ਕੇ ਸਾਧੂ ਨੂੰ ਨਮਸਕਾਰ ਕਰੋ ਤੇ ਸਾਧੂ ਫਿਰ ਸੁੱਤੇ ਭਾਗ ਜਗਾ ਦਿੰਦਾ ਜੀ। ਸਫਲੋ ਮਾਥਾ ਸੰਤ ਨਮਸਕਾਰ ਸੋ, ਮੱਥਾ ਸਫਲਾ ਹੋ ਜਾਂਦਾ, ਸਰੀਰ ਸਫਲਾ ਹੋ ਜਾਂਦਾ ਜੀ। ਜਿੰਨੀ ਮੱਤ ਉਹ ਮੱਥੇ 'ਚ ਪੈਦਾ ਹੁੰਦੀ, ਜਦੋਂ ਮੱਤ ਨਿਰਮਲ ਹੋ ਜਾਵੇ ਤੇ ਫਿਰ ਸਰੀਰ ਆਪਣੇ ਆਪ ਹੀ ਸਵਸਥ ਹੋ ਜਾਂਦਾ ਹੈ ਜੀ। ਜੈਸੀ ਬੁੱਧੀ ਹੁੰਦੀ ਹੈ ਮਨ ਵੈਸੇ ਕਰਮ ਕਰਦਾ। ਪਰ ਜਿਹੜਾ ਸਾਧੂ ਹੈ ਉਹ ਪਰਾ ਸਰੀਰਕ ਹੁੰਦਾ। ਤਿੰਨ ਪ੍ਰਕਾਰ ਦਾ ਸਰੀਰ ਹੁੰਦਾ ਆਪਣਾ। ਇੱਕ ਆ ਜਿਹੜਾ ਸਰੀਰ ਆਪਣਾ ਦਿਖਾਈ ਦੇ ਰਿਹਾ, ਇਹਨੂੰ ਅਸਥੂਲ ਕਹਿੰਦੇ ਨੇ। ਇੱਕ ਸੂਖਮ ਸਰੀਰ ਹੁੰਦਾ ਹੈ ਜੀ, ਇੱਕ ਕਾਰਨ ਸਰੀਰ ਹੁੰਦਾ ਜਿਹਨੂੰ ਆਤਮਾ ਕਹਿੰਦੇ ਨੇ, ਪਰ ਆਤਮਾ ਕਦੀ ਮਰਦੀ ਨਹੀਂ। ਭਗਵਤ ਗੀਤਾ ਦਾ ਕਥਨ ਹੈ, ਨੈਣੰ ਛਿਜੰਤੀ ਸ਼ਸਤਰਾਨੀ ਨੈਣਕ ਦਹਿਤੀ ਪਾਵਕਾ। ਆਤਮਾ ਜਿਹੜੀ ਹੈ ਇਹ ਨਿਰੋਲ ਸੱਚ ਹੈ, ਇਹ ਆਉਂਦੀ ਜਾਂਦੀ, ਇਹ ਸਰੀਰ ਜਿਹੜਾ ਬਦਲਦਾ ਰਹਿੰਦਾ, ਆਤਮਾ ਉਹੀ ਰਹਿੰਦੀ।
ਤੇ ਸਤਿਗੁਰੂ ਨੇ ਬਾਣੀ ਦੇ ਵਿੱਚ ਆਖਿਆ ਕਿ ਜੇ ਵੱਡੇ ਭਾਗ ਹੋਣ ਤੇ ਸਾਧੂ ਦੀ ਸੰਗਤ ਮਿਲ ਜਾਂਦੀ। ਫਿਰ ਜਿਹਨੂੰ ਸਾਧੂ ਦੀ ਸੰਗਤ ਮਿਲਦੀ ਆ, ਉਹਦਾ ਸੰਸਾਰ ਤੋਂ ਪਾਰ ਉਤਾਰਾ ਹੋ ਜਾਂਦਾ। ਤੇ ਹੁੰਦਾ ਕਿਵੇਂ ਹੈ? ਜੇ ਆਪਾਂ ਰੋਜ਼ ਰੋਜ਼ ਸਾਧੂਆਂ ਕੋਲ ਆਈ ਜਾਈਏ ਤੇ ਉਹਨਾਂ ਦਾ ਬਚਨ ਮੰਨੀਏ ਕੋਈ ਨਾ, ਫਿਰ ਨਹੀਂ ਭਲਾ ਹੁੰਦਾ ਹੈ। ਮਹਾਤਮਾ ਜਨ ਗੱਲ ਸੁਣਾਉਂਦੇ ਨੇ, ਕਹਿੰਦੇ 12-12 ਸਾਲ ਰਹੀਏ ਸਾਧੂਆਂ ਦੀ ਟੋਲੀ, ਫੇਰ ਜਾ ਕੇ ਆਉਂਦੀ ਸਾਧਾਂ ਵਾਲੀ ਬੋਲੀ। ਜੇ ਕੋਈ ਸੰਤਾਂ ਦੇ ਨਾਲ ਰਵੇ, ਉਹਨਾਂ ਦੀ ਸੇਵਾ ਕਰੇ, ਸਿਮਰਨ ਕਰੇ, ਭਜਨ ਕਰੇ, ਬੰਦਗੀ ਕਰੇ, ਉਹਨਾਂ ਦੇ ਨਾਲ ਰਹਿ ਕੇ, ਫੇਰ ਰਹਿਣ ਦਾ ਲਾਭ ਹੈ। ਪਾਤਸ਼ਾਹ ਨੇ ਆਖਿਆ, ਆਇਆ ਸਫਲ ਤਾਹੂ ਕਉ ਗਣੀਐ, ਸੰਸਾਰ ਤੇ ਵੀ ਆਇਆ ਉਹਦਾ ਸਫਲ ਹੈ। ਜਾਸ ਰਸਨ ਹਰ ਹਰ ਜਸ ਭਣੀਐ, ਆਏ ਬਸੇ ਸਾਧੂ ਕੇ ਸੰਗੇ, ਅਨ ਦਿਨ ਨਾਮ ਧਿਆਵੇ ਰੰਗੇ। ਜਿਹਨੇ ਸਾਧੂ ਦੀ ਸੰਗਤ ਕਰ ਲਈ ਤੇ ਪਾਤਸ਼ਾਹ ਕਹਿੰਦੇ, ਆਵਤ ਸੋ ਜਾ ਨਾਮ ਰਾਤਾ, ਜਾ ਕੋ ਦਇਆ ਮਇਆ ਵਿਧਾਤਾ। ਏਕੈ ਆਵਣ ਫਿਰ ਜੋਨ ਨਾ ਆਇਆ, ਉਹ ਦੁਬਾਰਾ ਜੂਨਾਂ 'ਚ ਨਹੀਂ ਆਉਂਦਾ। ਨਾਨਕ ਹਰ ਕੈ ਦਰਸ ਸਮਾਇਆ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਸਾਧੂ ਦੀ ਸੰਗਤ ਕਰਨ ਦਾ ਕਿੱਡਾ ਕੁ ਵੱਡਾ ਮਹਾਤਮਾ ਹੈ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਖਿਆ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ ਨਿਰਮਲ ਭਏ ਚੀਤਾ। ਇਹ ਰਹਾਉ ਵਾਲਾ ਬੰਦ ਹੈ ਜੀ, ਬਿਲਾਵਲ ਰਾਗ ਸ਼ਬਦ। ਉਥੇ ਮਹਾਰਾਜ ਨੇ ਆਖਿਆ, ਪਿੰਗੁਲ ਪਰਬਤ ਪਾਰ ਪਰੇ। ਸੁਖਮਨੀ ਸਾਹਿਬ ਵਿੱਚ ਇੱਕ ਆਪਾਂ ਭਜਨ ਪੜ੍ਹਦੇ ਹਾਂ, ਸੁਣ ਅੰਧਾ ਕੈਸੇ ਮਾਰਗ ਪਾਵੈ, ਕਾਰਗੈ ਲੇਹੁ ਓੜ ਨਿਭਾਵੈ, ਕਹਾਂ ਬੁਝਾਰਤ ਬੂਝੈ ਡੋਰਾ, ਨਿਸ ਕਹੀਐ ਤਉ ਸਮਝੈ ਭੋਰਾ, ਕਹਾਂ ਬਿਸਨ ਪਦ ਗਾਵੈ, ਗੁੰਗ ਜਤਨ ਕਰੇ ਤਉ ਵੀ ਸੁਰ ਭੰਗ, ਕਹੇ ਪਿੰਗੁਲ ਪਰਬਤ ਪਰ ਭਵਨ, ਨਹੀਂ ਹੋਤ ਊਹਾ ਉਸ ਗਵਨ। ਇਹ ਮਹਾਰਾਜ ਨੇ ਚਾਰ ਕੁ ਅਵਸਥਾ ਦੱਸੀਆਂ ਨੇ ਕਿ ਪਿੰਗਲਾ ਬੰਦਾ ਕਦੇ ਪਹਾੜ ਤੇ ਨਹੀਂ ਚੜ੍ਹ ਸਕਦਾ। ਇਹ ਮਨ ਦੀ ਵੀ ਅਵਸਥਾ ਦੱਸੀ ਹੈ ਜੀ, ਇੱਕ ਬਾਹਜ ਅਰਥ ਹੁੰਦਾ, ਇੱਕ ਅੰਤਰੀਵ ਅਰਥ ਹੁੰਦਾ। ਤੇ ਮਹਾਰਾਜ ਨੇ ਆਖਿਆ, ਜਿਹੜਾ ਪਿੰਗਲਾ ਮਨ ਹੈ ਨਾ, ਇਹ ਕਦੀ ਭਗਤੀ ਰੂਪ ਪਹਾੜ ਤੇ ਚੜ੍ਹ ਨਹੀਂ ਸਕਦਾ। ਇਹ ਵੱਖਰੀ ਵਿਚਾਰ ਹੈ। ਮਹਾਰਾਜ ਨੇ ਆਖਿਆ, ਪਿੰਗੁਲ ਪਰਬਤ ਪਾਰ ਪਰੇ, ਖਾਲ ਚਤੁਰ ਬਕੀਤਾ। ਜਿਹੜਾ ਮੂਰਖ ਹੈ ਨਾ ਜੀ, ਜਿਹਨੂੰ ਕੋਈ ਸੋਝੀ ਨਹੀਂ, ਉਹਨੂੰ ਮਹਾਰਾਜ ਉਹ ਸਾਧੂ ਕੀ ਸੰਗਤ ਕਰ ਲਵੇ ਤੇ ਫਿਰ ਚਤੁਰ ਕਹੀਏ ਚਾਰ। ਅਥਰਾ ਚਤੁਰ ਨਾਮ ਸਿਆਣਪ ਦਾ ਵੀ ਹੁੰਦਾ ਹੈ ਜੀ।
ਬਕਤਾ ਨਾਮ, ਬਕੀਤਾ ਨਾਮ ਹੁੰਦਾ ਬਖਤੇ ਦਾ। ਤਿੰਨ ਪ੍ਰਕਾਰ ਦਾ ਬਕਤਾ ਮੰਨਿਆ ਜਾਂਦਾ, ਉੱਤਮ, ਮੱਧਮ ਤੇ ਕਨਿਸ਼ਟ। ਇਹ ਤਿੰਨ ਬਕਤੇ ਮੰਨੇ ਜਾਂਦੇ ਨੇ। ਤੇ ਜੇ ਆਪਾਂ ਸਾਧੂ ਦੇ ਕੋਲ ਰਹੀਏ ਨਾ, ਤੇ ਸਾਧੂ ਇੰਨੀ ਕਿਰਪਾ ਕਰ ਦਿੰਦਾ ਹੈ, ਉਹ ਫਿਰ ਚਤੁਰ ਬਖਤੇ ਬਣਾ ਦਿੰਦਾ ਹੈ, ਗੱਲ ਨੂੰ ਸਮਝਣ ਵਾਲੇ ਬਣਾ ਦਿੰਦਾ ਹੈ, ਗੁਰੂ ਦੀ ਗੱਲ ਨੂੰ ਸਮਝ ਆ ਜਾਂਦੀ ਹੈ ਫਿਰ ਜੇ ਆਪਾਂ ਸਾਧੂ ਕੀ ਸੰਗਤ ਕਰੀਏ। ਪਿੰਗੁਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ, ਅੰਧੁਲੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ। ਮਹਾਰਾਜ ਨੇ ਕਿਹਾ ਇੱਕ ਤੇ ਆ ਦੋ ਅੱਖਾਂ ਨੇ, ਇਹ ਪਰਮੇਸ਼ਵਰ ਨੇ ਸਾਰਿਆਂ ਨੂੰ ਦਿੱਤੀਆਂ ਨੇ, ਸਾਰਿਆਂ ਨੂੰ ਦੋ ਦੋ ਅੱਖਾਂ ਦਿੱਤੀਆਂ। ਕੋਈ ਮੰਦ ਭਾਗਾ ਹੋਵੇਗਾ ਜਿਹਦੇ ਨੇਤਰ ਨਹੀਂ ਹੋਣਗੇ। ਤੇ ਮਹਾਤਮਾ ਗੱਲ ਸੁਣਾਉਂਦੇ ਹੁੰਦੇ ਸਨ, ਕਹਿੰਦੇ ਦੋਏ ਦੋਏ ਲੋਚਨ ਸਰਬ ਜਨੰ, ਤ੍ਰੈ ਲੋਚਨ ਵਿਦਵਾਨੰ, ਸਪਤ ਲੋਚਨ ਧਰਮਾਤਮੰ, ਗਿਆਨੀ ਅਨੰਤ ਲੋਚਨੰ। ਦੋ ਦੋ ਅੱਖਾਂ ਪਰਮੇਸ਼ਵਰ ਨੇ ਸਾਰਿਆਂ ਨੂੰ ਦਿੱਤੀਆਂ, ਤੀਸਰਾ ਨੇਤਰ ਵਿਦਿਆਵਾਨ ਦੇ ਹੁੰਦਾ ਹੈ। ਸਪਤ ਲੋਚਨ ਧਰਮਾਤਮੰ, ਗਿਆਨ ਦੀਆਂ ਸੱਤ ਭੂਮਿਕਾ ਮੰਨੀਆਂ ਜਾਂਦੀਆਂ ਨੇ, ਧਰਮਾਤਮਾ ਕੋਲ ਹੁੰਦੀਆਂ ਨੇ। ਤੇ ਗਿਆਨੀ ਅਨੰਤ ਲੋਚਨੰ, ਜਿਹੜਾ ਗਿਆਨੀ ਹੈ ਨਾ, ਗਿਆਨਵਾਨ ਹੈ, ਉਹਦੀਆਂ ਅੱਖਾਂ ਦਾ ਅਨੰਤ ਕਹੀਏ ਅਨ ਅੰਤ, ਉਹਦਾ ਅੰਤ ਕੋਈ ਨਹੀਂ ਜੀ। ਉਹਦੀ ਸੋਚ ਜਿੱਥੋਂ ਤੱਕ ਗਿਆਨੀ ਸੋਚ ਸਕਦਾ ਹੈ, ਅਗਿਆਨੀ ਨਹੀਂ ਸੋਚ ਸਕਦਾ। ਜਿਵੇਂ ਭਾਈ ਸਾਹਿਬ ਕਹਿ ਰਹੇ ਸਨ ਕਿ ਕਿਸੇ ਨੂੰ ਤਰਕ ਕਰਨਾ ਹੋਵੇ, ਆਹ ਕਿਵੇਂ ਹੋ ਗਿਆ, ਕਿਉਂ ਹੋ ਗਿਆ, ਕਿਵੇਂ ਹੋ ਗਿਆ, ਬਸ ਇੱਥੇ ਹੀ ਗੱਲ ਖਤਮ ਹੋ ਜਾਂਦੀ। ਤੇ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਘਰ ਹੈ ਨਾ ਜੀ, ਇੱਥੇ ਤਰਕ ਨਹੀਂ ਹੈ ਜੀ। ਇੱਥੇ ਛੇਵੇਂ ਪਾਤਸ਼ਾਹ ਨੇ ਚਾਰ ਪ੍ਰਕਾਰ ਦੀ ਚਰਚਾ ਦੱਸੀ ਹੈ, ਵਾਦ ਹੈ, ਹੇਤ ਹੈ, ਜਲਪ ਹੈ, ਵਿਤੰਡਾ ਹੈ, ਪਰ ਤਰਕ ਨੂੰ ਇੱਥੇ ਥਾਂ ਨਹੀਂ। ਪ੍ਰੇਮ ਦੇ ਨਾਲ ਮਹਾਰਾਜ ਨੇ ਆਖਿਆ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ, ਮਿਲ ਕੇ ਉਹਦਾ ਹੱਲ ਕਰੋ। ਤੇ ਜੇ ਸਤਿਗੁਰਾਂ ਨੇ ਬਾਣੀ ਚ ਆਖਿਆ ਕਿ ਪਿੰਗੁਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ, ਅੰਧੁਲੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਕਹਿੰਦੇ ਮੇਰੇ ਮਿੱਤਰਾ, ਇਹ ਸਾਧੂ ਦੀ ਮਹਿਮਾ ਸੁਣੋ। ਫਿਰ ਮਹਾਰਾਜ ਆਖਿਆ, ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਇਹ ਅੰਦਰ ਦੀ ਮੈਲ ਖੋਈ ਜਾਂਦੀ ਹੈ। ਜਿਵੇਂ ਮਹਾਰਾਜ ਨੇ ਲਿਖਿਆ ਨਾ ਜੀ, ਭਾਈ ਗੁਰਦਾਸ ਜੀ ਨੇ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਦਾ ਅਰਥ ਹੀ ਹੈ ਜੀ ਮੈਲ ਤੋਂ ਰਹਿਤ ਕਰ ਦੇਣਾ, ਸ਼ੁੱਧ ਕਰ ਦੇਣਾ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਖਿਆ, ਮੈਲ ਖੋਈ ਕੋਟ ਅਘ ਹਰੇ, ਕਰੋੜਾਂ ਜਿਹੜੇ ਪਾਪ ਨੇ ਉਹ ਹਰੇ ਨਾਮ ਹੁੰਦਾ, ਖਤਮ ਹੋ ਜਾਣ ਦਾ। ਇਹ ਵੀ ਜਥਾ ਪ੍ਰਕਰਣੰ ਤਥਾ ਅਰਥ, ਜੈਸਾ ਪ੍ਰਕਰਨ ਹੁੰਦਾ ਉਹਦੇ ਹਿਸਾਬ ਨਾਲ ਗਿਆਨੀ ਜਿਹੜੇ ਉਹ ਅਰਥ ਕਰ ਲੈਂਦੇ ਨੇ। ਹਰ ਦੇ ਜਿਹੜੇ ਨੇ ਭਾਈ ਕਾਹਨ ਸਿੰਘ ਨਾਭਾ ਨੇ ਮਹਾਨ ਕੋਸ਼ ਦੇ ਵਿੱਚ 93 ਅਰਥ ਕੀਤੇ ਨੇ ਜੀ।
ਤੇ ਮੈਲ ਖੋਈ ਕੋਟ ਅਗ ਹਰੇ ਨਿਰਮਲ ਭਏ ਚੀਤਾ। ਚਿੱਤ ਜਿਹੜਾ ਨਿਰਮਲ ਹੋ ਜਾਂਦਾ, ਪਰ ਹੁੰਦਾ ਕਿਵੇਂ ਹੈ? ਸਾਧੂ ਦੀ ਸੰਗਤ ਕਰਨ ਦੇ ਨਾਲ, ਸਾਧੂ ਦਾ ਬਚਨ ਮੰਨਣ ਦੇ ਨਾਲ, ਸਾਧੂ ਦੀ ਸੰਗਤ ਕਰਨ ਦੇ ਨਾਲ। ਇਹ ਸਾਰਾ ਕੁਝ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਖਿਆ, ਸੰਤ ਜਨਾ ਮੇਲ ਹਰ ਜਸ ਗਾਇਓ, ਕੋਟ ਜਨਮ ਕੇ ਦੁੱਖ ਗਵਾਇਓ। ਕਰੋੜਾਂ ਜਨਮਾਂ ਦੇ ਜਿਹੜੇ ਪਾਪ ਨੇ ਉਹ ਖੋਏ ਜਾਂਦੇ ਨੇ। ਇੱਕ ਛੋਟੀ ਜਿਹੀ ਬੇਨਤੀ ਕਰਕੇ ਤੇ ਮੈਂ ਸਮਾਪਤੀ ਕਰ ਦੇਣੀ ਹੈ। ਸਤਿਗੁਰੂ ਕੀ ਬਾਣੀ ਦਾ ਬਚਨ ਹੈ ਕਿ ਸੰਤ ਹੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਹਰ ਇੱਕ ਦੇ ਮਨ ਦੀ ਆਸ ਹੈ ਜੀ ਇਹ ਕਿ ਮੈਂ ਇਸ ਸੰਸਾਰ ਤੋਂ ਮੁਕਤ ਹੋ ਜਾਵਾਂ, ਮੁਕਤ ਹੋ ਜਾਵਾਂ, ਮੁਕਤ ਹੋ ਜਾਵਾਂ। ਪਰ ਮੁਕਤ ਕਿਵੇਂ ਹੋਵੇਗਾ? ਪਾਤਸ਼ਾਹ ਕਹਿੰਦੇ ਸੰਤ ਹੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਜਿਹੜਾ ਕੋਈ ਰੱਬ ਦੇ ਪਿਆਰੇ ਸਾਧੂ ਦਾ ਬਚਨ ਕਮਾਉਂਦਾ ਹੈ ਨਾ ਜੀ, ਉਹ ਫਿਰ ਗੁਰੂ ਦੀ ਕਿਰਪਾ ਸੰਸਾਰ ਸਾਗਰ ਤੋਂ ਪਾਰ ਉਤਾਰਾ ਹੋ ਜਾਂਦਾ ਹੈ। ਕੋਈ ਇੱਕ ਸ਼ਾਹੂਕਾਰ ਪਿੰਡ ਦੇ ਵਿੱਚ ਰਹਿੰਦਾ, ਉਹਦੇ ਕੋਲ ਇੱਕ ਤੋਤਾ ਸੀ। ਜਦੋਂ ਕਿਸੇ ਨੇ ਪੈਸੇ ਲੈਣ ਆਉਣਾ, ਉਹਨਾਂ ਤੋਤੇ ਨੂੰ ਪੁੱਛਣਾ ਤੇਰਾ ਮਾਲਕ ਕਿੱਥੇ ਹੈ? ਤੋਤੇ ਨੇ ਕਹਿਣਾ ਜੀ ਘਰੇ ਹੀ ਹੈ, ਲੰਘ ਜਾਓ। ਵਾਹਿਗੁਰੂ। ਉਹਨਾਂ ਜਦੋਂ ਪੁੱਛਣਾ ਜੀ ਤੇਰਾ ਮਾਲਕ ਕਿੱਥੇ ਹੈ, ਤੋਤੇ ਨੇ ਕਹਿਣਾ ਜੀ ਮੇਰਾ ਮਾਲਕ ਘਰੇ ਨਹੀਂ ਹੈ। ਪੈਸੇ ਲੈਣ ਵਾਲਿਆਂ ਮੁੜ ਜਾਇਆ ਕਰਨਾ। ਕੁਝ ਸਮਾਂ ਪਿਆ ਤੇ ਇੱਕ ਦਿਨ ਕੋਈ ਰੱਬ ਦਾ ਪਿਆਰਾ ਫਕੀਰ ਸਾਧੂ, ਉਹਦੇ ਹੱਥ ਦੇ ਵਿੱਚ ਤੂੰਬਾ ਤੇ ਉਹ ਬਚਨ ਬੋਲਦਾ ਜਾਵੇ। ਆਪਾਂ ਵੇਖਦੇ ਪੁਰਾਣੇ ਮਹਾਂਪੁਰਖ ਹੁੰਦੇ ਹੱਥਾਂ ਦੇ ਵਿੱਚ ਤੂੰਬੇ ਰੱਖਦੇ ਹੁੰਦੇ ਸੀ। ਇਹ ਵੀ ਆਪੋ ਆਪਣਾ ਸੁਭਾਅ ਹੈ ਜੀ। ਕੋਈ ਕਿਸੇ ਤਰ੍ਹਾਂ ਪਰਮੇਸ਼ਰ ਦਾ ਨਾਮ ਜਪਦਾ ਹੈ, ਕੋਈ ਸਾਜ਼ ਦੇ ਨਾਲ ਜਪਦਾ ਹੈ, ਕੋਈ ਹੱਥ ਦੇ ਨਾਲ ਜਪਦਾ ਹੈ, ਕੋਈ ਮਾਲਾ ਦੇ ਨਾਲ ਜਪਦਾ ਹੈ। ਜਪਣ ਦਾ ਤਰੀਕਾ ਅਲੱਗ-ਅਲੱਗ ਹੋ ਸਕਦਾ ਹੈ, ਪਰ ਮੰਜ਼ਲ ਸਾਰਿਆਂ ਦੀ ਇੱਕ ਹੈ। ਉਹ ਮਹਾਂਪੁਰਖ ਸੀ, ਉਹ ਹੱਥ ਦੇ ਵਿੱਚ ਤੂੰਬਾ ਰੱਖਦੇ ਤੇ ਉਹਦੇ ਮਹਾਂਪੁਰਖਾਂ ਦੇ ਬੋਲਣ ਦੇ ਵਿੱਚ ਅਸਰ ਬੜਾ। ਹੁਣ ਆਪਾਂ ਵੇਖਦੇ ਹਾਂ ਅੱਜ ਕੱਲ੍ਹ ਦੇ, ਚਲੋ ਕਹਿਣਾ ਨਹੀਂ ਚਾਹੀਦਾ, ਗਿਆਨੀ ਬਣਦੇ ਨੇ ਨਵੇਂ, ਭਗਤੀ ਹੁੰਦੀ ਕੋਈ ਨਹੀਂ, ਤੇ ਉਹ ਸਟੇਜ ਤੇ ਫਿਰ ਬੋਲਦੇ ਨੇ ਐ ਕਰੋ ਉਹ ਕਰੋ, ਉਹਨਾਂ ਨੂੰ ਕੋਈ ਆਖੇ ਨਹੀਂ ਲੱਗਦਾ। ਸੰਤ ਗਿਆਨੀ ਮੋਹਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਬਚਨ ਨੇ, ਜਿਹਨੇ ਸਟੇਜ ਤੇ ਬੋਲਣਾ ਹੈ ਨਾ, ਜਿਹੜਾ ਭਗਤਾ ਹੈ ਉਹਦੇ ਪਿੱਛੇ ਫਿਰ ਭਗਤੀ ਹੋਵੇ, ਕਿਉਂਕਿ ਭਗਤੀ ਤੋਂ ਬਿਨਾਂ ਜ਼ੁਬਾਨ ਦੇ ਵਿੱਚ ਰਸ ਨਹੀਂ। ਪ੍ਰਭ ਜੀ ਵਸੇ ਸਾਧ ਕੀ ਰਸਨਾ, ਸਾਧੂ ਬੋਲੇ ਤੇ ਦੁਨੀਆ ਫਿਰ ਮੰਨੇ ਉਹਦਾ ਕਹਿਣਾ, ਫਿਰ ਉਹ ਪਰਮੇਸ਼ਵਰ ਦਾ ਕਹਿਆ ਹੋਇਆ ਬਚਨ ਹੈ ਜੀ ਉਹਦੀ ਰਸਨਾ ਤੋਂ।
ਤੇ ਉਹ ਸਾਧੂ ਬੋਲੇ ਜੀ, ਉਹਦੇ ਬਚਨਾਂ 'ਚ ਅਸਰ ਬੜਾ। ਤੇ ਉਹ ਸਾਧੂ ਕਹਿਣ ਲੱਗਾ ਕਿ ਸੱਚ ਹੀ ਪਰਮੇਸ਼ਵਰ ਹੈ, ਸੱਚ ਹੀ ਮੁਕਤੀ ਹੈ, ਝੂਠ ਹੀ ਬੰਧਨ ਹੈ, ਝੂਠ ਹੀ ਪਾਪ ਹੈ। ਤੋਤੇ ਨੇ ਗੱਲ ਸੁਣੀ, ਕਹਿੰਦਾ ਮਹਾਂਪੁਰਖ ਬਚਨ ਕਰਦੇ ਨੇ, ਝੂਠ ਹੀ ਬੰਧਨ ਹੈ ਤੇ ਝੂਠ ਹੀ ਪਾਪ ਹੈ। ਮੈਂ ਇੰਨਾ ਸਮਾਂ ਹੋ ਗਿਆ ਝੂਠ ਬੋਲਦਾ, ਇਸ ਕਰਕੇ ਪਿੰਜਰੇ 'ਚ ਬੰਦ ਪਿਆ, ਬੰਧਨ 'ਚ ਪਿਆ ਮੈਂ। ਗੁਰੂ ਕੀ ਬਾਣੀ ਦਾ ਵੀ ਬਚਨ ਹੈ ਕਿ ਬੋਲੀਐ ਸੱਚ ਧਰਮ, ਝੂਠ ਨਾ ਬੋਲੀਐ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ 52 ਹੁਕਮਨਾਮੇ ਨੇ, ਉਹਦੇ ਵਿੱਚ ਵੀ ਮਹਾਰਾਜ ਨੇ ਆਖਿਆ ਵੀ ਸਿੱਖ ਕਦੇ ਵਾਸਤੇ ਝੂਠ ਨਾ ਬੋਲੇ। ਅੱਜ ਵਿਸ਼ੇਸ਼ ਗੱਲ ਹੈ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਸਭ ਤੋਂ ਛੋਟੇ ਲਖਤੇ ਜਿਗਰ ਬਾਬਾ ਫਤਿਹ ਸਿੰਘ ਸਾਹਿਬ ਜੀ, ਉਹਨਾਂ ਦਾ ਅੱਜ ਪਾਵਨ ਜਨਮ ਦਿਹਾੜਾ। ਤੇ ਉਹਨਾਂ ਵੇਖੋ ਜ਼ੁਬਾਨ ਤੇ ਕਦੀ ਸ਼ਹੀਦੀ ਪ੍ਰਾਪਤ ਕਰ ਲਈ, ਪਰ ਉਹਨਾਂ ਝੂਠ ਨਹੀਂ ਬੋਲਿਆ। ਤੇ ਉਹ ਸਾਧੂ ਨੇ ਆਖਿਆ ਕਿ ਸੱਚ ਹੀ ਪਰਮੇਸ਼ਵਰ ਹੈ, ਸੱਚ ਹੀ ਮੁਕਤੀ ਹੈ, ਝੂਠ ਹੀ ਬੰਧਨ ਹੈ, ਝੂਠ ਹੀ ਪਾਪ ਹੈ। ਤੋਤੇ ਨੇ ਗੱਲ ਸੁਣੀ, ਕਹਿੰਦਾ ਇੰਨਾ ਸਮਾਂ ਹੋ ਗਿਆ ਮੈਂ ਬੰਧਨ 'ਚ ਪਿਆ, ਮੈਂ ਪਿੰਜਰੇ 'ਚ ਬੰਦ ਪਿਆ, ਇੰਨਾ ਸਮਾਂ ਹੋ ਗਿਆ ਝੂਠ ਬੋਲ ਰਿਹਾ। ਲੈ ਅੱਜ ਤੋਂ ਝੂਠ ਬੋਲਣਾ ਬੰਦ ਕਰ ਦੇਣਾ, ਅੱਜ ਤੋਂ ਬਾਅਦ ਝੂਠ ਨਹੀਂ ਬੋਲਣਾ। ਤੇ ਉਹਨੇ ਆਇਆ ਕੋਈ ਪੈਸੇ ਲੈਣ, ਉਹਨੇ ਪੁੱਛਿਆ ਤੋਤੇ ਨੂੰ, ਕਹਿੰਦੇ ਤੇਰਾ ਮਾਲਕ ਕਿੱਥੇ? ਉਹ ਕਹਿਣ ਲੱਗਾ ਘਰੇ ਹੀ ਆ, ਲੰਘ ਜਾਓ। ਇੱਕ ਆਇਆ, ਦੋ ਆਏ, ਤਿੰਨ ਆਏ, ਸ਼ਾਮ ਤੀਕ ਭੀੜ ਪੈ ਗਈ। ਮਾਲਕ ਨੇ ਸੋਚਿਆ ਕਿ ਝੂਠ ਨਹੀਂ ਬੋਲਦਾ, ਇਹਨੂੰ ਉਡਾ ਦਈਏ। ਉਹਨੇ ਪਿੰਜਰਾ ਖੋਲ੍ਹਿਆ ਤੇ ਤੋਤੇ ਨੂੰ ਉਡਾ ਦਿੱਤਾ। ਕਿਸੇ ਕਵੀ ਨੇ ਲਿਖਿਆ, ਕਹਿੰਦੇ ਤੋਤੇ ਨੇ ਸੁਣ ਰਮਜ ਫਕੀਰੀ, ਛੋੜ ਦਿਆ ਜਬ ਝੂਠ, ਖੋਲ ਦਿਆ ਮਾਲਕ ਨੇ ਪਿੰਜਰਾ, ਦੀਆ ਬੰਧਨ ਤੋੜ, ਮਾਰੋ ਡਾਰੀ ਤੋਤਾ ਬੋਲਾ, ਹਉ ਸੰਤਨ ਕਾ ਸ਼ੁਕਰ ਗੁਜ਼ਾਰ, ਬਾਤ ਸੰਤਨ ਕੀ ਸੁਣੈ ਲੁਕਾਈ, ਤਰੇ ਭਵਜਲੋ ਪਾਰ। ਜਿਹੜਾ ਕੋਈ ਮਹਾਂਪੁਰਖਾਂ ਦੀ ਗੱਲ ਮੰਨਦਾ ਹੈ ਨਾ, ਉਹਦਾ ਭਵਜਲ ਤੋਂ ਪਾਰ ਉਤਾਰਾ ਹੋ ਜਾਂਦਾ। ਗੁਰੂ ਪਾਤਸ਼ਾਹ ਕਿਰਪਾ ਕਰਨ ਭਾਈ। ਦਿੱਤਾ ਹੋਇਆ ਸਮਾਂ ਸਮਾਪਤ ਹੈ। ਆਪ ਜਿੰਨੀਆਂ ਵੀ ਸੰਗਤਾਂ ਇੱਥੇ ਹਾਜ਼ਰੀ ਭਰ ਰਹੇ ਹੋ, ਸਮੂਹ ਸੰਤ ਮੰਡਲੀ ਬੈਠੀ ਹੈ। ਸ੍ਰੀ ਅਕਾਲ ਤਖਤ ਸਾਹਿਬ ਸਿੱਖ ਕੌਮ ਦੀ ਆਨ ਬਾਨ ਸ਼ਾਨ, ਪਹਿਲਾ ਤਖਤ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ। ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਪੰਜ ਪਿਆਰੇ ਸਾਹਿਬਾਨ, ਮਹਾਂਪੁਰਖ ਸੰਤ ਬਾਬਾ ਗੁਰਚਰਨ ਸਿੰਘ ਜੀ। ਬੜਾ ਪਿਆਰ ਹੈ ਮਹਾਂਪੁਰਖਾਂ ਦਾ, ਤੇ ਮਹਾਂਪੁਰਖਾਂ ਨੇ ਯਾਦ ਕੀਤਾ ਜੀ, ਸਾਰੇ ਸਿੰਘ ਇੱਥੇ ਹਾਜ਼ਰੀ ਭਰਨ ਵਾਸਤੇ ਆਏ।
ਆਪ ਜਿਤਨੀਆਂ ਵੀ ਸੰਗਤਾਂ ਇੱਥੇ ਆਏ ਹੋ, ਹਾਜ਼ਰੀ ਭਰ ਰਹੇ ਹੋ, ਆਪ ਦੇ ਚਰਨਾਂ 'ਚ ਬੇਨਤੀ ਹੈ, ਰੋਜ਼ਾਨਾ ਹਾਜ਼ਰੀ ਭਰਿਆ ਕਰੋ। ਇਹ ਲਾਹਾ ਹੈ ਗੁਰੂ ਘਰ ਦੇ ਵਿੱਚ ਆਉਣ ਦਾ। ਆਪਾਂ ਸਵੇਰੇ ਆਈਏ, ਸ਼ਾਮ ਆਈਏ, ਕਿਤੇ ਨਾ ਕਿਤੇ ਆਇਆ ਤੇ ਸਫਲਾ ਹੋ ਹੀ ਜਾਵੇਗਾ। ਅੱਜ ਨਹੀਂ ਤੇ ਕੱਲ, ਕੱਲ ਨਹੀਂ ਤੇ ਪਰਸੋਂ ਕਿਤੇ ਆਇਆ ਲੇਖੇ ਲੱਗ ਜਾਵੇਗਾ। ਤੋ ਪਾਤਸ਼ਾਹ ਕਿਰਪਾ ਕਰਨ ਪਈ। ਸ੍ਰੀ ਅਕਾਲ ਤਖਤ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਪੰਜ ਪਿਆਰੇ ਸਾਹਿਬਾਨ ਵਿਸ਼ੇਸ਼ ਕਰਕੇ ਪਹੁੰਚੇ ਨੇ। ਆਪ ਸਮੂਹ ਸੰਗਤਾਂ ਨੂੰ ਜੀਓ ਆਇਆਂ, ਧੰਨਵਾਦ। ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਆਪ ਸਮਾਗਮਾਂ ਦੇ ਵਿੱਚ ਹਾਜ਼ਰੀ ਭਰਦੇ ਰਹੋ। ਪਾਤਸ਼ਾਹ ਕਿਰਪਾ ਕਰਨ ਪਈ ਸਾਡਾ ਸਾਰਿਆਂ ਦਾ ਆਇਆ ਇੱਥੇ ਸਫਲਾ ਹੋ ਜਾਵੇ। ਗੁਰੂ ਪਾਤਸ਼ਾਹ ਕਿਰਪਾ ਕਰਨ। ਭੁੱਲਾਂ ਚੁੱਕਾਂ ਦੀ ਖਿਮਾ, ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਭਾਈ ਸੁਰਿੰਦਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਜੀਵਨ ਦੇ ਕਮਾਏ ਹੋਏ ਬਚਨਾਂ ਦੀ ਸਾਂਝ ਸਮੂਹ ਸੰਗਤਾਂ ਦੇ ਨਾਲ ਪਾਈ ਹੈ। ਸੋ ਮੈਂ ਅਦਬ ਤੇ ਸਤਿਕਾਰ ਸਹਿਤ।